ਗੁਰੂ ਜੀ ਆਪਾਂ ਨੂੰ ਸੁਚੇਤ ਕਰਦੇ ਹੋਏ ਸਿੱਖਿਆ ਦੇ ਰਹੇ ਹਨ ਕਿ ਐ ਪ੍ਰਾਣੀ, ਸਾਰੇ ਆਪਾਂ ਪ੍ਰਾਣੀ ਹਾਂ, ਚਾਹੇ ਇਸਤਰੀ ਪੁਰਸ਼ ਕੋਈ ਜਾਂ ਮਨੁੱਖ ਦੀ ਗੱਲ। ਕਹਿੰਦੇ ਜੇ ਪਰਮੇਸ਼ਰ ਦੇ ਨਾਮ ਦਾ ਚਿੰਤਨ ਕਰਨਾ ਤੇ ਫਿਰ ਕਰ ਲੈ, ਚੇਤਨਾ ਹੈ ਤਉ ਚੇਤ ਲੈ। ਭਾਵ ਕਿ ਫਿਰ ਸਲਾਹ ਮਸ਼ਵਰਾ ਕਿਹਦੇ ਨਾਲ ਕਰਨਾ ਹੈ? ਵੀ ਪਰਮੇਸ਼ਰ ਦਾ ਚਿੰਤਨ ਕਰਨਾ ਤੇ ਕਰ ਲਾ। ਭਾਵ ਕਿ ਚੰਗੇ ਕੰਮ ਵੇਲੇ ਤਾਂ ਕਿਸੇ ਨਾਲ ਕੋਈ ਰਾਏ ਕਰਨ ਦੀ ਲੋੜ ਹੀ ਨਹੀਂ ਹੁੰਦੀ, ਮਾੜਾ ਕੰਮ ਕਰਨ ਵੇਲੇ ਟਲ ਗਏ, ਲੰਬੀ ਨਿਗਾਹ ਮਾਰ ਗਏ ਵੀ ਜੋ ਕਰਨ ਲੱਗਿਆ ਕੀ ਨਤੀਜਾ ਨਿਕਲੂ। ਮੰਦਾ ਮੂਲ ਨਾ ਕੀਚਈ ਦੇ ਲੰਮੀ ਨਜ਼ਰ ਨਿਹਾਲੀਐ।
ਕੀਚਈ ਨਿਹਾਲੀਐ
ਹਾਂ, ਮਾੜਾ ਕੰਮ ਕਰਨ ਵੇਲੇ ਲੰਬੀ ਨਿਗਾਹ ਮਾਰ ਕੇ ਵੇਖੀਏ। ਲੰਬੀ ਨਿਗਾਹ ਦਾ ਮਤਲਬ ਲੰਬੀ ਨਿਗਾਹ ਦਾ ਮਤਲਬ ਇਹ ਨਹੀਂ ਹੁੰਦਾ ਵੀ ਇੱਥੋਂ ਸਾਹਮਣੇ ਦੇਖ ਲਾਂ ਦੂਰ ਸਾਈ ਵੀ ਕੋਈ ਦੇਖਦਾ ਤਾਂ ਨਹੀਂ ਮੈਨੂੰ, ਨਹੀਂ। ਲੰਮੀ ਨਜ਼ਰ ਦਾ ਮਤਲਬ ਸੁਰਤ ਵਿੱਚ ਦੂਰ ਅੰਦੇਸ਼ੀ। ਉਦਾਹਰਨ ਲੈ ਲਓ ਵੀ ਕਿੱਕਰ ਦਾ ਬੀ ਬੀਜਣ ਲੱਗੇ ਐ, ਲੰਬੀ ਨਿਗਾਹ ਮਾਰ, ਫਿਰ ਲੰਬੀ ਨਿਗਾਹ ਜਦੋਂ ਮਾਰੀ ਕੀ ਦਿਸੂਗਾ? ਤੁੱਕੇ ਕੰਡੇ ਸੂਲਾਂ ਦਿਸਣਗੀਆਂ ਨਾ, ਕੋਈ ਬੀ ਤਾਂ ਕੂਲਾ ਹੀ ਹੁੰਦਾ, ਕਿੱਕਰ ਦਾ ਬੀ ਵੀ ਕੂਲਾ ਹੀ ਹੁੰਦਾ ਹੈ, ਕੰਡੇ ਤਾਂ ਬਾਅਦ ਵਿੱਚ ਲੱਗਦੇ ਹੁੰਦੇ ਐ। ਇਸ ਕਰਕੇ ਕਿੱਕਰ ਦਾ ਬੀ ਬੀਜਣ ਵੇਲੇ ਨਾ ਲੰਬੀ ਨਿਗਾਹ ਮਾਰ, ਫਿਰ ਤੈਨੂੰ ਪਤਾ ਲੱਗੂ ਵੀ ਸੂਲਾਂ ਲੱਗਣੀ ਹੈ। ਇਹਨੂੰ ਕਹਿੰਦੇ ਨੇ ਦੂਰ ਅੰਦੇਸ਼ੀ। ਸੋ ਇੱਦਾਂ ਮਾੜਾ ਕੰਮ ਕਰਨ ਵੇਲੇ ਕਹਿਣ ਦਾ ਭਾਵ ਲੱਖ ਵਾਰੀ ਸੋਚੀਏ, ਟਾਲਾ ਵੱਟ ਕੇ ਬਿਲਕੁਲ ਨਾ ਕਰੀਏ, ਪਰ ਧਰਮ ਵੇਲੇ ਕਹਿੰਦੇ ਦੇਰੀ ਨਾ ਕਰ। ਨਾ ਬਿਲੰਬ ਧਰਮੰ ਬੇਲੰਬ ਪਾਪੰ।
ਧਰਮ ਪਾਪੰ।
ਇਸ ਕਰਕੇ ਗੁਰੂ ਜੀ ਕਹਿੰਦੇ ਦੇਰ ਨਾਲ ਆ, ਪਰ ਮਨੁੱਖ ਦੀ ਫਿਤਰਤ ਕਿੱਦਾਂ ਦੀ ਹੈ, ਇਹ ਮਾੜੇ ਕੰਮ ਨੂੰ ਉਸੇ ਵੇਲੇ ਹੀ ਸ਼ੇਰ ਬਣ ਜਾਂਦਾ ਵੀ ਚੱਕ ਦਿਆਂਗੇ ਫੱਟੇ, ਤੇ ਚੰਗੇ ਕੰਮ ਨੂੰ ਦੇਰੀ ਕਰਦਾ। ਚੰਗਿਆਈ ਆਲਕ ਕਰੇ, ਬੁਰਿਆਈ ਹੋਏ ਸ਼ੇਰ।
ਆਲਕ ਕਰੇ ਛੇਰ
ਸੋ ਕਿਤੇ ਬਚਨ ਆਉਂਦਾ, ਬੁਰੇ ਕਾਮ ਕੋ ਊਠ ਖਲੋਇਆ, ਨਾਮ ਕੀ ਵੇਲਾ ਪੈ ਪੈ ਸੋਇਆ।
ਪੈ ਪੈ ਸੋਇਆ।
ਸੋ ਗੁਰੂ ਸਾਹਿਬ ਕਹਿੰਦੇ ਇਹ ਨਾ ਕਰਿਆ ਕਰ। ਇੱਕ ਸ਼ਬਦ ਵਿੱਚ ਹੋਰ ਕਹਿੰਦੇ ਨੂੰ ਵੀ ਨਾਲ ਹੀ ਪੜ੍ਹਦੇ ਹਾਂ, ਹਰ ਜਸ ਰੇ ਮਨਾ ਗਾਏ ਲੈ, ਜੋ ਸੰਗੀ ਹੈ ਤੇਰੋ, ਅਵਸਰ ਬੀਤਿਓ ਜਾਤ ਹੈ, ਕਹਿਓ ਮਾਨ ਲੈ ਮੇਰੋ।
ਤੇਰੋ
ਸੰਪਤ ਰਥ ਧਨ ਰਾਜ ਸਿਉ ਅਤ ਨੇਹ ਲਗਾਇਓ, ਕਾਲ ਫਾਸ ਜਬ ਗਲ ਪਰੀ ਸਭ ਭਇਓ ਪਰਾਇਓ।
ਪਰਾਇਓ।
ਜਾਣ ਬੂਝ ਕੈ ਬਾਵਰੇ ਤੈਂ ਕਾਜ ਵਿਗਾਰਿਓ, ਪਾਪ ਕਰਤ ਸੁਖ ਚਿਉ ਨਹੀਂ ਨਹ ਗਰਭ ਨਿਵਾਰਿਓ। ਜਿਹ ਵਿਦ ਗੁਰ ਉਪਦੇਸਿਆ ਸੋ ਸੁਣ ਰੇ ਭਾਈ, ਨਾਨਕ ਕਹਿਤ ਪੁਕਾਰ ਕੈ ਗਹੋ ਪ੍ਰਭ ਸ਼ਰਨਾਈ।
ਸ਼ਰਨਾਈ।
ਕਿਤੇ ਬਚਨ ਆਉਂਦਾ, ਹਰ ਜਪਦਿਆਂ ਖਿਨ ਢਿੱਲ ਨਾ ਕੀਜਈ ਮੇਰੀ ਜਿੰਦੜੀਏ, ਮਤ ਕੇ ਜਾਪੈ ਸਾਹ ਆਵੈ ਕੇ ਨਾ ਆਵੈ ਰਾਮ।
ਕੀ ਨਾ
ਕਹਿੰਦੇ ਪਰਮੇਸ਼ਰ ਦਾ ਭਜਨ ਕਰਨ ਦੀ ਬਿਲਕੁਲ ਦੇਰੀ ਨਾ ਕਰੀਂ, ਕੀ ਪਤਾ ਸਾਹ ਆਉਣਾ ਕਿ ਨਹੀਂ ਆਉਣਾ। ਇਹ ਸੁਚੇਤ ਕਰਦੇ ਨੇ, ਯਾਦ ਰੱਖਿਓ, ਨਿਰਾਸ਼ਾਵਾਦ ਨਹੀਂ, ਇਹ ਸੁਚੇਤਤਾ ਹੈ। ਸੁਚੇਤ ਹੋ ਕੇ ਜੀਵਨ ਜਿਉਣਾ। ਗੁਰੂ ਸਾਹਿਬ ਦੀ ਬਾਣੀ ਹੈ ਜੋ ਬੈਰਾਗਮਈ ਹੈ, ਤਿਆਗਮਈ ਨਹੀਂ। ਭਾਵ ਗੁਰੂ ਜੀ ਨਹੀਂ ਕਹਿੰਦੇ ਵੀ ਭੱਜ ਜਾ ਸਾਰਾ ਕੁਝ ਛੱਡ ਕੇ, ਨਾ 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 ਨਾ, ਕਹਿੰਦੇ ਵਿੱਚੇ ਰਹਿੰਦੇ ਪਰਮੇਸ਼ਰ ਨਾਲ ਜੁੜਨਾ ਸਿੱਖ। ਰਹਿਣਾ ਇਹਦੇ ਵਿੱਚ ਹੀ ਹੈ ਪਰ ਜੁੜਨਾ ਪਰਮੇਸ਼ਰ, ਰਹਿਣਾ ਪਦਾਰਥ ਵਿੱਚ ਹੈ ਪਰ ਜੁੜਨਾ ਕਹਿ ਦਿਓ ਪਰਮੇਸ਼ਰ ਨਾਲ ਹੈ। ਕਮਲ ਦੀ ਤਰ੍ਹਾਂ ਉਦਾਹਰਨਾਂ ਦਿੱਤੀਆਂ ਨਾ, ਕਮਲ ਦਾ ਪੌਦਾ ਹੁੰਦਾ, ਉਹਦੀ ਜੜ ਕਿੱਥੇ ਹੈ? ਬੋਲਿਆ ਕਰੋ, ਕਿੱਥੇ ਜੜ ਹੈ? ਚਿੱਕੜ ਤੋਂ ਥੱਲੇ ਮਿੱਟੀ 'ਚ ਹੈ ਨਾ, ਮਿੱਟੀ ਵਿੱਚ ਜੜ ਹੈ ਉਹਦੀ। ਭਾਵ ਉਹਨੇ ਆਪਣੀਆਂ ਲੋੜਾਂ ਥੱਲੇ ਮਿੱਟੀ 'ਚੋਂ ਹੀ ਪੂਰੀਆਂ ਕਰਨੀਆਂ ਪੌਦੇ ਨੇ, ਪਰ ਜੜ ਲਾਈ ਬੈਠਾ ਮਿੱਟੀ ਵਿੱਚ, ਪਾਣੀ ਵਿੱਚ ਰਹਿੰਦਾ ਹੋਇਆ ਕਮਲ, ਪਰ ਪਿਆਰ ਪਾਈ ਬੈਠਾ ਆਕਾਸ਼ੀ ਸੂਰਜ ਦੇ ਨਾਲ, ਸੂਰਜ ਨੂੰ ਵੇਖ ਵੇਖ ਕੇ ਖਿੜਦਾ ਹੈ। ਬੋਲੋ ਸਤਨਾਮ।
ਸ੍ਰੀ ਵਾਹਿਗੁਰੂ।
ਦੇਖ ਲਓ, ਇਹ ਉਦਾਹਰਨ ਹੈ ਨਾ ਇੱਕ। ਹਾਂਜੀ, ਚਿੱਕੜ ਕਿੱਥੇ, ਜੜ ਕਿੱਥੇ ਤੇ ਪ੍ਰੇਮ ਕਿੱਥੇ ਹੈ, ਇਹ ਉਦਾਹਰਨ ਹੈ ਇੱਕ। ਇੱਦਾਂ ਤੂੰ ਵੀ ਇਹ ਸਾਰੇ ਕੁਝ ਦੇ ਵਿੱਚ ਰਹਿੰਦਾ ਹੋਇਆ ਪਰਮੇਸ਼ਰ ਨਾਲ ਜੁੜਨਾ ਸਿੱਖ। ਸੋ ਇਸ ਨੂੰ ਗੁਰੂ ਨਾਨਕ ਸਾਹਿਬ ਨੇ ਇੱਦਾਂ ਕਿਹਾ, ਜੈਸੇ ਜਲ ਮੈਂ ਕਮਲ ਨਿਰਾਲਮ, ਮੁਰਗਾਈ ਨੈ ਸਾਣੇ, ਸੁਰਤ ਸ਼ਬਦ ਭਵ ਸਾਗਰ ਤਰੀਐ, ਨਾਨਕ ਨਾਮ ਵਖਾਣੇ। ਵਿੱਚੇ ਰੱਖ ਜੀਵਨ ਦੀ ਬੇੜੀ, ਪਰ ਇੰਨਾ ਖਿਆਲ ਰੱਖੀ ਬੇੜੀ ਪਾਣੀ ਵਿੱਚ ਹੀ ਭੱਜਦੀ ਹੈ, ਪਰ ਪਾਣੀ ਬੇੜੀ ਵਿੱਚ ਨਾ ਵੜੇ। ਪਦਾਰਥਵਾਦ ਸੁਰਤ ਵਿੱਚ ਨਾ ਵੜੇ, ਸਰੀਰ ਪਦਾਰਥਵਾਦ ਵਿੱਚ ਰਹੇ, ਸੁਰਤ ਪਰਮੇਸ਼ਰ ਵਿੱਚ ਜੁੜੇ। ਜੇ ਪਦਾਰਥਵਾਦ ਸੁਰਤ 'ਚ ਵੜ ਗਿਆ, ਜੀਵਨ ਦੀ ਬੇੜੀ ਪਦਾਰਥਵਾਦ ਵਿੱਚ ਡੁੱਬ ਜਾਂਦੀ ਹੈ। ਇਸੇ ਨੂੰ ਭਵ ਸਾਗਰ ਵਿੱਚ ਡੁੱਬਣਾ ਕਹਿੰਦੇ ਆ। ਭਵ ਸਾਗਰ ਕੋਈ ਤਾਹਾਂ ਨਹੀਂ ਚੱਲਦਾ। ਬਾਣੀ ਦਾ ਪ੍ਰਮਾਣ ਲੈ ਲਓ, ਮਾਇਆ ਮੋਹ ਭਵ ਜਲ ਹੈ ਅਵਧੂ, ਸ਼ਬਦ ਤਰੇ ਕੁਲ ਤਾਰੀ। ਇਹ ਜਿਹੜੀ ਪਦਾਰਥਵਾਦ ਦੀ ਪਕੜ ਹੈ, ਇਹੀ ਭਵ ਸਾਗਰ ਹੈ। ਉਹ ਪਕੜ ਬਣ ਗਈ, ਡੁੱਬ ਗਿਆ। ਵਿੱਚੇ ਰਹਿੰਦੇ ਨਿਰਲੇਪ, ਪਰ ਛੱਡਣਾ ਵੀ ਨਹੀਂ, ਭੱਜ ਭਗੌੜੇ ਵੀ ਨਹੀਂ ਹੋਣਾ। ਜਤੀ ਸਦਾ ਵਹੇ ਜੁਗਤ ਨਾ ਜਾਣੇ, ਛੱਡ ਵਹੇ ਘਰ-ਬਾਰ।
ਜੁਗਤ ਨਾ ਜਾਣੇ, ਘਰ-ਬਾਰ।
ਕਈ ਘਰ-ਬਾਰ ਛੱਡ ਦਿੰਦੇ ਆ, ਜਤੀ ਕਹਾਉਂਦੇ ਆ। ਗੁਰੂ ਸਾਹਿਬ ਕਹਿੰਦੇ ਜੁਗਤ ਨਹੀਂ ਜਾਣਦੇ। ਬੇੜੀ ਬਾਹਰ ਕੱਢ ਕੇ ਰੇਤੇ ਤੇ ਵੀ ਨਹੀਂ ਤੁਰਦੀ। ਜਿਹੜੇ ਕਹਿੰਦੇ ਅਸੀਂ ਸੰਨਿਆਸੀ ਬਣ ਗਏ, ਤਪਸਵੀ ਹੋ ਗਏ, ਮਹਾਤਮਾ ਬਣ ਗਏ, ਘਰ-ਬਾਰ ਛੱਡਤਾ, ਤਿਆਗੀ ਹੋ ਗਏ, ਇਹਨਾਂ ਦੀ ਬੇੜੀ ਰੇਤੇ ਤੇ ਹੈ। ਬੇੜੀ ਰੇਤੇ ਤੇ ਵੀ ਨਹੀਂ ਚੱਲਦੀ ਹੁੰਦੀ, ਜਾਮ ਹੋ ਜਾਂਦੀ ਹੈ। ਬੇੜੀ ਨੇ ਭੱਜਣਾ ਪਾਣੀ 'ਚ ਹੀ ਹੈ, ਬਸ ਖਿਆਲ ਰੱਖਣਾ ਕਿਨਾਰੇ ਉੱਪਰ ਰਹਿਣੇ ਚਾਹੀਦੇ, ਇੰਨੀ ਗੱਲ ਹੀ ਹੈ। ਇੱਦਾਂ ਸਾਰੇ ਕੁਝ ਰਹਿੰਦਿਆਂ ਹੋਇਆਂ ਸਾਡੀ ਸੁਰਤ ਉੱਪਰ ਰਹੇ, ਬਸ ਸੁਰਤ ਕਰਕੇ ਨਾ ਡੁੱਬੀਏ। ਤੇ ਉਹਦੇ ਵਾਸਤੇ ਗੁਰੂ ਜੀ ਕਹਿੰਦੇ ਮਾਲਕ ਪਰਮੇਸ਼ਰ ਦਾ ਚਿੰਤਨ ਕਰੋ। ਚੇਤਨਾ ਹੈ ਤਉ ਚੇਤ ਲੈ, ਨਿਸ ਦਿਨ ਮੈਂ ਪ੍ਰਾਨੀ।
ਐ ਪ੍ਰਾਣੀ, ਜੇ ਪਰਮੇਸ਼ਰ ਦੇ ਨਾਮ ਦਾ ਚਿੰਤਨ ਕਰਨਾ ਤੇ ਕਰ ਲੈ, ਭਾਵ ਦੇਰ ਨਾ ਲਾ, ਸਲਾਹ ਮਸ਼ਵਰੇ ਨਾ ਕਰ ਬਾਹਲੇ। ਨਿਸ ਦਿਨ ਮੈਂ, ਭਾਵ ਰਾਤ ਦਿਨ ਕਰਕੇ, ਵੀ ਜੇ ਰਾਤ ਦੀ ਡਿਊਟੀ ਆ, ਉਦਾਂ ਦਾ ਕੰਮ ਹੈ ਕੋਈ, ਤਾਂ ਦਿਨ ਦਾ ਸਮਾਂ ਚੁਣ ਲਾ, ਜੇ ਦਿਨੇ ਤਾਂ ਫਿਰ ਸੁਬਾਹ ਰਾਤ ਦਾ ਸੁਬਾਹ ਚੌਥਾ ਪਹਿਰ ਚੁਣ ਲਾ। ਇੱਦਾਂ ਕੋਈ ਗੱਲ ਨਹੀਂ, ਕਿਉਂਕਿ ਜੇ ਬੇਲਾ ਵਕਤ ਵਿਚਾਰੀਐ ਤਾਂ ਕਿਤ ਵੇਲਾ ਭਗਤ ਹੋਏ।
ਭਗਤ ਹੋਏ
ਇਸ ਕਰਕੇ ਕਹਿੰਦੇ ਰਾਤ ਦਿਨ ਇੱਕ ਕਰਦੇ, ਮਿਹਨਤ ਕਰ। ਭਾਵ ਨਿਸ ਦਾ ਅਰਥ ਕੀ ਹੁੰਦਾ? ਨਿਸ ਦਿਨ, ਨਿਸ ਰਾਤ ਤੇ ਦਿਨ ਅੱਗੇ ਆ ਗਿਆ, ਰਾਤ ਦਿਨ। ਰਾਤ ਦਿਨ ਕਰਕੇ ਮਿਹਨਤ ਕਰ। ਜਿਵੇਂ ਬੱਚਿਆਂ ਨੂੰ ਵੀ ਮਾਤਾ ਪਿਤਾ ਕਹਿੰਦੇ ਹੁੰਦੇ ਆ ਨਾ ਵੀ ਬੇਟਾ ਜੇ ਡਿਗਰੀ ਕਰਨੀ ਹੈ, ਜੇ ਟੈਸਟ ਵਿੱਚ ਸਫਲ ਹੋਣਾ ਹੈ, ਕੰਪੀਟੀਸ਼ਨ ਜਿੱਤਣਾ ਹੈ, ਤਾਂ ਹੁਣ ਪੁੱਤ ਦਿਨ ਰਾਤ ਦਾ ਖਹਿੜਾ ਛੱਡ ਦੇ, ਦਿਨ ਰਾਤ ਇੱਕ ਕਰ ਦੇ, ਸੂਰਜ ਨਾਲ ਸੰਬੰਧ ਹੀ ਤੋੜ ਲਾ ਵੀ ਨੀਂਦ ਆ ਗਈ ਸੌਂ ਗਏ, ਜਾਗ ਆ ਗਈ ਮੂੰਹ ਧੋ ਕੇ ਫਿਰ ਪੜ੍ਹਨ ਲੱਗ ਗਏ। ਹੁਣ ਜਦੋਂ ਡਿਗਰੀ ਕਰਨੀ ਹੈ, ਟੈਸਟ ਵਿੱਚ ਸਫਲ ਹੋਣਾ, ਕੰਪੀਟੀਸ਼ਨ ਜਿੱਤਣਾ ਹੈ, ਹੁਣ ਦਿਨ ਰਾਤ ਕੀ ਵੇਖਣੀ ਹੈ, ਲੱਗੇ ਰਹੋ। ਬੋਲੋ ਸਤਨਾਮ ਸੌਖੀ ਧਾਰਨ ਹੋ ਗਈ ਨਾ।
ਸ੍ਰੀ ਵਾਹਿਗੁਰੂ।
ਸੋ ਇਹੀ ਗੱਲ ਆਪਾਂ ਨੂੰ, ਆਪਾਂ ਬੱਚੇ ਆ ਗੁਰੂ ਦੇ, ਇਹੀ ਗੱਲ ਆਪਾਂ ਨੂੰ ਗੁਰੂ ਪਿਤਾ ਜੀ ਕਹਿੰਦੇ ਆ ਵੀ ਪੁੱਤ ਲੱਗੇ ਰਹੋ ਫਿਰ ਰਾਤ ਦਿਨ, ਰਾਤ ਦਿਨ ਹੁਣ ਕੀ ਦੇਖਣੀ ਹੈ। ਚੇਤਨਾ ਹੈ ਤਉ ਚੇਤ ਲੈ ਨਿਸ ਦਿਨ ਮੈਂ ਪ੍ਰਾਨੀ। ਅਗਲੀ ਪੰਕਤੀ, ਛਿਨ ਛਿਨ ਅਉਧ ਬਿਹਾਤ ਹੈ ਫੂਟੇ ਘਟ ਜਿਉ ਪਾਣੀ। ਤੇਰੀ ਉਮਰ ਛਿਨ ਛਿਨ ਕਰਕੇ ਘਟਦੀ ਜਾ ਰਹੀ ਹੈ। ਛਿਨ ਛਿਨ ਕਹਿ ਲੋ, ਪਲ ਪਲ ਕਹਿ ਲੋ, ਛਿਨ ਛਿਨ ਅਉਧ ਬਿਹਾਤ ਹੈ, ਉਮਰ ਬੀਤਦੀ ਜਾਂਦੀ ਹੈ, ਸਮਾਂ ਬੀਤਦਾ ਜਾਂਦਾ ਕਹਿ ਲੋ। ਛਿਨ ਛਿਨ ਅਉਧ ਬਿਹਾਤ ਹੈ, ਕਿਵੇਂ ਫੂਟੇ ਘਟ ਜਿਉ ਪਾਣੀ। ਕਹਿੰਦੇ ਜਿਵੇਂ ਫੁੱਟੇ ਘੜੇ ਦਾ ਪਾਣੀ ਹੁੰਦਾ ਹੈ, ਫੁੱਟਿਆ ਘੜਾ ਹੁੰਦਾ ਹੈ ਨਾ, ਜੇ ਉਹ ਘੜਾ ਤਿੜਕਿਆ ਵੀ ਕਹਿ ਦਿੰਦੇ ਆਪਾਂ ਵੀ ਮੰਨ ਲਓ ਘੜੇ ਵਿੱਚ ਤਰੇੜ ਆ ਗਈ, ਤਿੜਕਿਆ ਹੋਇਆ ਘੜਾ ਹੈ, ਉਹਦੇ ਵਿੱਚੋਂ ਤੁਪਕਾ ਤੁਪਕਾ ਪਾਣੀ ਨਿਕਲਦਾ ਰਹਿੰਦਾ ਹੈ, ਪਰ ਪਤਾ ਨਹੀਂ ਲੱਗਦਾ। ਪਤਾ ਤਾਂ ਉਦੋਂ ਹੀ ਲੱਗਦਾ ਜਦੋਂ ਕਈ ਵਾਰੀ ਚੱਪਣ ਚੱਕੀ ਦੇ ਵੀ ਖਾਲੀ ਹੋਇਆ ਪਿਆ। ਸਿੱਧੀਆਂ ਧਾਰਨਾ ਬਾਣੀ ਦੀਆਂ। ਸੋ ਭਾਵ ਕਿ ਇਦਾਂ ਤੇਰੀ ਉਮਰ ਘਟਦੀ ਜਾ ਰਹੀ ਹੈ ਜਿਵੇਂ ਤਿੜਕੇ ਘੜੇ ਦਾ ਪਾਣੀ ਤੁਪਕਾ ਤੁਪਕਾ ਨਿਕਲਦਾ ਜਾਂਦਾ ਹੈ। ਭਾਵ ਕੀ ਹੈ? ਫੁੱਟਿਆ ਘੜਾ ਕੌਣ ਹੈ? ਇਹ ਤਾਂ ਪ੍ਰਮਾਣ ਸੀ ਨਾ, ਆਪਾਂ ਸਾਰੇ ਫੁੱਟੇ ਘੜੇ ਆ। ਆਪਾਂ ਸਾਰੇ ਕੀ ਹੈ ਜੀ? ਤਿੜਕੇ ਹੋਏ ਘੜੇ। ਆ ਸਰੀਰ ਰੂਪੀ ਘੜਾ, ਇਹਨੂੰ ਤਰੇੜ ਕਿਹੜੀ ਆਈ ਹੋਈ ਹੈ? ਸਵਾਸ ਦੀ। ਆ ਨੱਕ ਕੋਲੇ ਲੈ ਜਾਓ ਧਿਆਨ, ਇੱਥੇ ਆ ਨੱਕ ਦੀ ਕਰੂੰਬਲ ਤੇ ਲੈ ਜਾਓ, ਮਣ ਲੈ ਜਾਇਓ ਮਾੜਾ ਜਿਹਾ ਧਿਆਨ, ਫਿਰ ਪਤਾ ਲੱਗੂ ਤੁਪਕਾ ਤੁਪਕਾ ਨਿਕਲਦਾ। ਆ ਦੇਖੋ, ਇੱਕ ਨਿਕਲ ਗਿਆ, ਦੂਜਾ ਨਿਕਲ ਗਿਆ। ਆ ਤਰੇੜ ਆਈ ਪਈ ਹੈ ਨਾ, ਸਵਾਸ ਰੂਪੀ ਤਰੇੜ, ਬਸ ਇੱਕ ਦਿਨ ਇਹ ਮੁੱਕ ਜਾਂਦੇ ਆ। ਸੋ ਕਹਿਣ ਦਾ ਭਾਵ ਆਪਾਂ ਖਿਆਲ ਹੀ ਨਾ ਕਦੇ ਕੀਤਾ, ਅੱਜ ਹੀ ਖਿਆਲ ਆਇਆ ਨਾ ਵੀ ਆਹ ਦੇਖੋ ਆਹ ਤਰੇੜ ਆਈ ਹੋਈ ਆ ਸਵਾਸਾਂ ਰੂਪੀ। ਆਹ ਮੰਨ ਲਓ ਸਰੀਰ ਇੱਕ ਘੜਾ ਹੈ, ਇਹਨੂੰ ਸਵਾਸਾਂ ਰੂਪੀ ਤਰੇੜ ਆਈ ਹੋਈ ਹੈ, ਆਹ ਤੁਪਕਾ ਤੁਪਕਾ ਇੱਕ ਸਾਹ ਨਿਕਲਦਾ ਜਾ ਰਿਹਾ ਹੈ ਤੇ ਇੱਕ ਦਿਨ ਇਹਨਾਂ ਨੇ ਮੁੱਕ ਜਾਣਾ। ਸੋ ਇੱਦਾਂ ਗੁਰੂ ਜੀ ਨੇ ਉਦਾਹਰਨ ਦੇ ਕੇ ਆਪਾਂ ਨੂੰ ਸੁਚੇਤ ਕਰਤਾ ਵੀ ਇੱਦਾਂ ਪਲ ਪਲ ਉਮਰ ਨਿਕ- ਬੀਤਦੀ ਜਾ ਰਹੀ ਹੈ, ਇੱਕ ਇੱਕ ਸਵਾਸ ਸਵਾਸ ਘਟਦਾ ਜਾ ਰਿਹਾ ਹੈ ਤੇ ਸਵਾਸਾਂ ਦੀ ਪੂੰਜੀ ਗਿਣ ਕੇ ਮਿਲੀ ਹੈ। ਲਿਖਿਆ ਬਾਣੀ 'ਚ, ਗਣ ਘਾਲੇ ਸਭ ਦਿਵਸ ਸਾਸ, ਗਣ ਘਾਲੇ ਸਭ ਦਿਵਸ ਸਾਸ, ਨਾ ਵੱਢਣ ਘਟਨ ਤਿਲ ਸਾਰ, ਜੀਵਨ ਲੋ ਰਹੇ ਭਰਮ ਮੋਹ, ਨਾਨਕ ਤਿਉ ਗਵਾਰ। ਕਿਤੇ ਆਪਾਂ ਰੋਜ਼ ਪੜ੍ਹਦੇ ਹਾਂ ਸ਼ਾਮ ਨੂੰ, ਅੱਜ ਵੀ ਪੜ੍ਹਾਂਗੇ ਸੋਹਿਲਾ ਸਾਹਿਬ 'ਚ, ਸੰਬਤ ਸਾਹਾ ਲਿਖਿਆ ਮਿਲ ਕਰ ਪਾਵੋ ਤੇਲ।
ਤੇਲ।
ਇਸ ਕਰਕੇ ਇਹ ਸਵਾਸਾਂ ਦੀ ਪੂੰਜੀ ਗਿਣ ਕੇ ਮਿਲੀ ਹੈ ਤੇ ਘਟਦੇ ਜਾਂਦੇ ਨੇ। ਸੁਚੇਤ ਹੋ, ਸੁਚੇਤ ਹੋ ਕੇ ਜੀਵਨ ਜਿਉ। ਛਿਣ ਛਿਣ ਅਉਧ ਬਿਹਾਤ ਹੈ, ਫੂਟੇ ਘਟ ਜਿਉ ਪਾਨੀ। ਰਹਾਉ।